ਉਹ ਘੜੀ ਕਿਵੇਂ ਦੀ ਹੋਣੀ ਜਦੋਂ ਇੱਕ ਪਰਿਵਾਰ ਦਾ ਜੀ ਜਿਸ ਨੂੰ ਮਰਿਆ ਹੋਇਆ ਸਮਝ ਕੇ ਸ਼ਰਾਧ ਪਾਏ ਗਏ ਹੋਣ, ਲੇਕਿਨ ਅਚਾਨਕ ਹੀ ਤੁਹਾਡੇ ਮੂਹਰੇ ਆ ਕੇ ਖੜਾ ਹੋ ਜਾਏ। ਪਰ ਉਸ ਵਿਛੜੀ ਹੋਈ ਰੂਹ ਦੇ ਲਈ ਇਹ ਪਲ ਬੇਹੱਦ ਭਾਵੁਕਤਾ ਵਾਲੇ ਹੋਣੇ। 13 ਸਾਲਾਂ ਬਾਅਦ ਇੱਕ ਔਰਤ ਆਪਣੇ ਘਰ ਪਰਤੀ ਹੈ, ਜੋ ਕਿ ਪਿਛਲੇ 13 ਸਾਲਾਂ ਤੋਂ ਪਿੰਗਲਵਾੜਾ ਦੇ ਵਿੱਚ ਰਹਿ ਰਹੀ ਸੀ। 13 ਸਾਲਾਂ ਪਹਿਲਾਂ ਹਰਵਿੰਦਰ ਕੌਰ ਜੋ ਹੈ ਆਪਣੇ ਪੇਕੇ ਘਰੇ ਗਈ ਸੀ, ਲੇਕਿਨ ਫਿਰ ਕਦੇ ਵਾਪਸ ਹੀ ਨਹੀਂ ਮੁੜੀ। ਉਹ ਘੜੀ ਕਿਵੇਂ ਦੀ ਹੋਣੀ ਜਦੋਂ ਇੱਕ ਪਰਿਵਾਰ ਦਾ ਜੀ ਜਿਸ ਨੂੰ ਮਰਿਆ ਹੋਇਆ ਸਮਝ ਕੇ ਸ਼ਰਾਧ ਪਾਏ ਗਏ ਹੋਣ, ਲੇਕਿਨ ਅਚਾਨਕ ਹੀ ਤੁਹਾਡੇ ਮੂਹਰੇ ਆ ਕੇ ਖੜਾ ਹੋ ਜਾਏ। ਲੇਕਿਨ ਪਰਿਵਾਰ ਦੇ ਲਈ ਇਹ ਗੱਲ ਬੇਹੱਦ ਹੈਰਾਨੀ ਵਾਲੀ ਜ਼ਰੂਰ ਹੋ ਸਕਦੀ ਹੈ, ਪਰ ਉਸ ਵਿਛੜੀ ਹੋਈ ਰੂਹ ਦੇ ਲਈ ਇਹ ਪਲ ਬੇਹੱਦ ਭਾਵੁਕਤਾ ਵਾਲੇ ਹੋਣੇ। 13 ਸਾਲਾਂ ਬਾਅਦ ਇੱਕ ਔਰਤ ਆਪਣੇ ਘਰ ਪਰਤੀ ਹੈ, ਜੋ ਕਿ ਪਿਛਲੇ 13 ਸਾਲਾਂ ਤੋਂ ਪਿੰਗਲਵਾੜਾ ਦੇ ਵਿੱਚ ਰਹਿ ਰਹੀ ਸੀ। ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ, ਥਾਂ-ਥਾਂ ਤੇ ਪੋਸਟਰ ਵੀ ਲਗਵਾਏ, ਲੇਕਿਨ ਹਰਵਿੰਦਰ ਕੌਰ ਦਾ ਕਿਤੇ ਥਹੁ ਪਤਾ ਨਾ ਲੱਗ ਸਕਿਆ। 13 ਸਾਲਾਂ ਪਹਿਲਾਂ ਹਰਵਿੰਦਰ ਕੌਰ ਜੋ ਹੈ ਆਪਣੇ ਪੇਕੇ ਘਰੇ ਗਈ ਸੀ, ਲੇਕਿਨ ਫਿਰ ਕਦੇ ਵਾਪਸ ਹੀ ਨਹੀਂ ਮੁੜੀ। ਤਾਂ 13 ਸਾਲਾਂ ਤੋਂ ਹਰਵਿੰਦਰ ਕੌਰ ਨਾਂ ਦੀ ਇਹ ਜੋ ਔਰਤ ਹੈ, ਉਹ ਪਿੰਗਲਵਾੜਾ ਦੇ ਵਿੱਚ ਰਹਿ ਰਹੀ ਹੈ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਸੀ ਡਾਕਟਰਾਂ ਦੇ ਵੱਲੋਂ। ਕਾਫੀ ਤਰਸਯੋਗ ਹਾਲਤ ਦੇ ਵਿੱਚ ਇਹ ਜੋ ਔਰਤ ਹੈ ਇਸ ਥਾਂ ਦੇ ਉੱਤੇ ਆਈ ਸੀ। ਤਾਂ ਜਦੋਂ ਡਾਕਟਰਾਂ ਨੇ ਉਸ ਦੀ ਯਾਦਾਸ਼ਤ ਦੇ ਵਿੱਚ ਕੁਝ ਸੁਧਾਰ ਹੁੰਦਾ ਦੇਖਿਆ, ਤਾਂ ਉਸ ਦੇ ਪਰਿਵਾਰਿਕ ਮੈਂਬਰਾਂ ਦੇ ਨਾਲ ਰਾਬਤਾ ਕੀਤਾ ਗਿਆ। ਕਾਫੀ ਮੁਸ਼ਕਿਲ ਦੇ ਨਾਲ ਉਸ ਦੇ ਪਰਿਵਾਰ ਦਾ ਪਤਾ ਲਗਾਇਆ ਗਿਆ ਤੇ ਆਖਿਰ ਇਸ ਔਰਤ ਨੂੰ ਉਸ ਦੇ ਪਰਿਵਾਰਿਕ ਮੈਂਬਰਾਂ ਦੇ ਨਾਲ ਮਿਲਾਇਆ ਗਿਆ। ਤਾਂ ਤੁਸੀਂ ਵੀ ਦੇਖੋ ਮਿਲਾਪ ਦੀ ਇਹ ਭਾਵੁਕ ਘੜੀ।
Jugraj Singh, retired inspector police. ਹਾਂਜੀ, ਇਹ ਸਾਲ 2013 ਦੇ ਵਿੱਚ ਮਤਲਬ ਇਹ ਲੇਡੀ ਹੈ ਜਿਹੜੀ, ਇਹ ਇੱਥੇ ਦਾਖਲ ਹੋਈ ਸੀ ਪਿੰਗਲਵਾੜਾ ਆਸ਼ਰਮ ਦੇ ਵਿੱਚ ਸੰਗਰੂਰ। ਇਹਨੂੰ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਜੋ ਉੱਥੋਂ ਦੇ ਜਿਹੜੇ ਪ੍ਰਬੰਧਕ ਸੀ, ਉਹਨਾਂ ਨੇ ਦਾਖਲ ਕਰਵਾਇਆ ਸੀ। ਬਹੁਤ ਮਤਲਬ ਤਰਸਯੋਗ ਹਾਲਤ ਸੀ ਇਹਦੀ ਅਤੇ ਇੱਥੇ ਇਹਦਾ ਇਲਾਜ ਹੋਇਆ, ਪ੍ਰੋਪਰ ਟਰੀਟਮੈਂਟ ਹੁੰਦਾ ਰਿਹਾ ਅਤੇ ਇਹਦੇ ਕੋਲੋਂ ਅਸੀਂ ਕਾਉਂਸਲਿੰਗ ਕਰਦੇ ਰਹੇ ਹਾਂ। ਕਾਉਂਸਲਿੰਗ ਦੇ ਦੌਰਾਨ ਇਹਦਾ ਪਤਾ ਲੱਗਿਆ ਸੀਗਾ ਵੀ ਇਹ ਅਲੀਪੁਰ ਪਿੰਡ ਇਹਦੀ ਰਿਸ਼ਤੇਦਾਰੀ ਹੈਗੀ ਹੈ। ਉੱਥੋਂ ਦੇ ਪਿੰਡ ਪੰਚਾਇਤ ਦੇ ਨਾਲ ਅਸੀਂ ਸੰਪਰਕ ਕੀਤਾ ਸੀਗਾ, ਸਾਡੇ ਪ੍ਰੇਮੀਆਂ ਦੀ ਕੜੀ ਜੋੜ ਕੇ ਅੱਗੇ ਦੀ ਅੱਗੇ, ਅਤੇ ਤਾਂ ਕਰਕੇ ਅਸੀਂ ਮਤਲਬ ਇਹਦੇ ਘਰ ਤੱਕ ਪਹੁੰਚ ਕਰ ਲਈ ਸੀ। ਅੱਜ ਇਹਨਾਂ ਦੇ ਜਿਹੜੇ ਸਾਰੇ ਪਰਿਵਾਰਕ ਮੈਂਬਰ ਨੇ, ਦੋਨੇ ਤਿੰਨੇ ਤਾਂ ਰਿਸ਼ਤੇਦਾਰੀਆਂ ਚੋਂ ਇਹਦੇ ਘਰ ਵਾਲਾ ਆਇਆ, ਇਹਦੇ ਬੇਟਾ ਆਇਆ ਜਾਂ ਇਹਦੀਆਂ ਭੂਆ ਆਈਆਂ ਨੇ ਸਾਰੇ ਲੈਣ ਵਾਸਤੇ, ਪਿੰਡ ਪੰਚਾਇਤ ਵੀ ਨਾਲ ਆਈ ਹੈ। ਇਹ ਮਤਲਬ ਇਸ ਤਰ੍ਹਾਂ ਹੀ ਸਿਸਟਮ ਬਣਿਆ ਸੀਗਾ ਇਹਨਾਂ ਦੇ ਮਤਲਬ ਲੱਭਣ ਦਾ।
ਕੀ ਹੋਇਆ ਕੀ ਸੀ ਇਹਨਾਂ ਨੂੰ ਜਦੋਂ ਤੁਹਾਡੇ ਕੋਲ ਇੱਥੇ ਦਾਖਲਾ ਕਰਾਇਆ ਗਿਆ ਸੀ? ਕੀ ਹੋਇਆ ਕੀ ਸੀ ਇਹਨੂੰ, ਕਿੱਦਾਂ?
ਐਕਚੁਅਲੀ ਇੱਥੇ ਮਤਲਬ 300 ਦੇ ਕਰੀਬ ਪੇਸ਼ੈਂਟ ਨੇ। ਜਦੋਂ ਉਰੇ ਕੋਈ ਕਿਸੇ ਨੂੰ ਅਸੀਂ ਦਾਖਲ ਕਰਦੇ ਹਾਂ, then ਉਹ ਉਦੋਂ ਮਾਨਸਿਕ ਪਰੇਸ਼ਾਨੀ 'ਚ ਹੀ ਹੁੰਦਾ। ਇਹਦੇ 'ਤੇ ਵੀ ਦਿਮਾਗ 'ਤੇ ਬੋਝ ਹੈਗਾ ਸੀਗਾ ਅਤੇ ਇਹਨੂੰ ਨਹੀਂ ਪਤਾ ਸੀ ਵੀ ਮੈਂ ਕਿੱਥੋਂ ਆ, ਕਿਵੇਂ ਆ ਜਾਂ ਮੇਰਾ ਪਿਛੋਕੜ ਕੀ ਹੈ, ਕੁਛ ਨਹੀਂ ਪਤਾ ਸੀ। ਮੈਡੀਸਨ ਲੈ ਕੇ ਇਹ ਪ੍ਰੋਪਰ ਇੱਥੇ ਟਰੀਟਮੈਂਟ ਲੈ ਕੇ ਇਹ ਠੀਕ ਹੋਏ ਸੀਗੇ। ਹੁਣ ਬਿਲਕੁਲ ਠੀਕ ਨੇ।
ਯਾਨੀ ਕਿ 12 ਸਾਲ ਇਹਨਾਂ ਦਾ ਟਰੀਟਮੈਂਟ ਜਿਹੜਾ ਪਿੰਗਲਵਾੜੇ ਵੱਲੋਂ 13 ਸਾਲ।
ਹਾਂ, ਇੱਥੇ 12-13 ਸਾਲਾਂ ਤੋਂ ਮਤਲਬ ਇਹਦਾ ਪ੍ਰੋਪਰ ਟਰੀਟਮੈਂਟ ਚੱਲਦਾ ਰਿਹਾ, ਤਾਂ ਕਰਕੇ ਇਹਦੀ ਪ੍ਰੋਗਰੈਸ ਹੋਈ ਹੈ, ਤਾਂ ਕਰਕੇ ਇਹਦਾ ਪਤਾ ਚੱਲਿਆ ਸੀ ਵੀ ਇਹ ਫਲਾਣੇ ਪਿੰਡ ਦੀ ਹੈਗੀ। ਇੱਥੋਂ ਆਮ ਪੇਸ਼ੈਂਟ ਅਸੀਂ ਭੇਜਦੇ ਰਹਿੰਦੇ ਹਾਂ, ਜਿਹੜਾ ਦਾ ਵੀ ਪਤਾ ਲੱਗ ਜਾਂਦਾ ਵੀ ਹਾਂ ਠੀਕ ਹੈ ਜੀ ਇਹ, ਫਿਰ ਉਹਨਾਂ ਦੇ ਘਰ ਦੇ ਨਾਲ ਤਾਲਮੇਲ ਕਰਕੇ ਉਹਨੂੰ ਘਰੇ ਭੇਜਿਆ ਜਾਂਦਾ।
ਕੀ ਨਾਮ ਹੈ?
ਹਾਂਜੀ, ਸਾਡਾ ਨਾਮ ਹੈਗਾ ਰਾਜਾ ਤੇ ਕਾਗਜ਼ੀ ਕਹਿ ਦਿੰਦੇ ਆ ਸਾਨੂੰ ਪਰਮਜੀਤ, ਕਾਗਜ਼ਾਂ 'ਚ ਪਰਮਜੀਤ ਦਾ ਨਾਂ ਸਾਡਾ, ਉੱਦਾਂ ਰਾਜਾ ਸੁਲਤਾਨਾ।
ਰਾਜੇ। ਇਹ ਕੀ ਲੱਗਦੇ ਨੇ ਤੁਹਾਡੇ?
ਇਹ ਸਾਡੇ ਘਰੋਂ ਆਈ।
ਅੱਛਾ, ਕੀ ਹੋਇਆ ਸੀ ਇਹ ਜਦੋਂ ਘਰੋਂ ਗਏ ਨੇ, ਕੀ ਕੀ ਹੋਇਆ ਸੀ?
ਇਹਨਾਂ ਨੂੰ ਅੱਜ ਤੋਂ 12-13 ਸਾਲ ਦਾ ਹੋ ਗਏ ਜੀ। ਗੁੜੀਆ ਦਾ ਸਾਡੀ ਦਾ ਵੱਡੀ ਦਾ ਵਿਆਹ ਧਰਿਆ ਹੋਇਆ ਸੀਗਾ। ਇਹ ਘਰੋਂ ਤਾਂ ਜਾਣੀ ਦੀ ਗਏ ਆ ਵੀ ਅਸੀਂ ਉੱਥੇ ਪਿੰਡ ਪੇਕੀਆਂ ਆਪਦੇ ਜਾ ਆਈਏ, ਠੀਕ ਆ। ਥੋੜ੍ਹਾ ਦਿਮਾਗ 'ਤੇ ਉੱਦਾਂ ਠੀਕ ਸੀਗਾ ਵੈਸੇ, ਅਤੇ ਅਸੀਂ ਤਾਂ ਆਖਿਆ ਵੀ ਚੱਲ ਆਪਦੇ ਭਾਈਆਂ ਕੋਲੇ ਬਾਰਨ ਹਾੜੇ ਪੇਕੇ ਆ ਇਹਨਾਂ ਦੇ, ਵੀ ਘਰੋਂ ਤਾਂ ਉੱਥੇ ਨੂੰ ਕਹਿ ਕੇ ਗਿਆ। ਪਤਾ ਨਹੀਂ ਰਾਹ ਬਾਹਰ ਦੇ ਵਿੱਚ ਇਹਦੇ ਨਾਲ ਕੀ ਵਿਚਾਰੀ ਨਾਲ ਭਾਣਾ ਵਰਤਿਆ ਕੀ ਨਹੀਂ। ਅਤੇ ਅਸੀਂ ਬਹੁਤ ਕੋਸ਼ਟ ਕੀਤੀ 3 ਸਾਲ ਜਾਣੀ ਦੀ ਅਸੀਂ ਲੱਭਣ ਦੀ ਕੋਈ ਬਾਕੀ ਨਹੀਂ ਛੱਡੀ। ਸਾਡੇ ਕੋਲੇ ਸਬੂਤ ਪਏ ਆ, ਇਹਨਾਂ ਦੀਆਂ ਪੋਸਟ ਬਣਾ ਕੇ ਫੋਟੋਆਂ ਲਾਈਆਂ ਥਾਂ ਥਾਂ ਗੁਰਦੁਆਰਿਆਂ 'ਤੇ, ਕੋਈ ਛੱਡਿਆ ਹੀ ਨਹੀਂ ਏਰੀਆ। 3 ਸਾਲ ਜਦੋਂ ਸਾਨੂੰ ਕੋਈ ਨਾ ਪਤਾ ਲੱਗਿਆ, ਫਿਰ ਅਸੀਂ ਜੀ ਬਹਿ ਗਏ, ਕੀ ਕਰੀਏ, ਇਹ ਚਾਂਸ ਹੋਇਆ ਸਾਡੇ।
ਹੁਣ 12 ਸਾਲ ਬਾਅਦ ਤੁਹਾਡੇ ਘਰ ਵਾਲੀ ਤੁਹਾਨੂੰ ਵਾਪਸ ਘਰੇ ਜਾ ਰਹੇ, ਕਿੰਨੀ ਕੁ ਖੁਸ਼ੀ?
ਸਾਨੂੰ ਇਹ ਬਾਈਆਂ ਦਾ ਦਿਲੋਂ ਸਾਰੇ ਨਗਰ ਕੰਨੀਓ ਪੂਰਾ ਪੂਰਾ ਧੰਨਵਾਦ ਕਰਦੇ ਹਾਂ ਵੀ ਇਹ ਜੋ ਸੇਵਾ ਕਰ ਰਹੇ ਆ, ਮਾਲਕ ਇਹਨਾਂ ਨੂੰ ਇਹਨਾਂ ਦਾ ਨਾਂ ਰਹਿੰਦੀ ਦੁਨੀਆ ਤੱਕ ਰਹੇ। ਇਹਨਾਂ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ, ਇਹਨਾਂ ਦਾ ਕੁਛ ਦੇਣ ਨਹੀਂ ਦੇ ਸਕਦੇ।
ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਚਰਨ ਸਿੰਘ, ਕੀ ਲੱਗਦੇ ਨੇ ਤੁਹਾਡੇ?
ਮੇਰੀ ਭੈਣ ਲੱਗਦੀ ਹੈ ਜੀ।
ਚਲੋ ਜੀ, ਜਿਸ ਤਰ੍ਹਾਂ ਦੱਸ ਰਹੇ ਕਿ ਕਿੰਨੇ ਸਾਲ ਪਹਿਲਾਂ ਤੁਹਾਡੀ ਭੈਣ ਜਿਹੜੀ ਲਾਪਤਾ ਹੋ ਗਈ ਸੀ, ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਵੀ ਕੀ?
ਇਹ ਜੀ ਮਤਲਬ 2013 'ਚ ਹੀ ਆਏ ਸੀ, ਮਤਲਬ ਆਪਦੇ ਸਹੁਰਿਆਂ ਤੋਂ ਸਾਡੇ ਪਿੰਡ ਨੂੰ ਮਤਲਬ ਮਿਲਣ ਆਈ ਸੀ ਇੱਥੇ। ਅਤੇ ਮਤਲਬ ਇਹਦੇ ਬੱਸ ਅੱਡੇ ਮਤਲਬ ਇਹਨਾਂ ਨੂੰ ਕੁਛ ਤੁੰਦੀ ਲੱਗ ਗਈ, ਇਹਨਾਂ ਨੂੰ ਪਤਾ ਨਹੀਂ ਲੱਗਿਆ ਉਹਨੂੰ ਬਾਅਦ 'ਚ।
ਅੱਛਾ।
ਅਸੀਂ ਮਤਲਬ ਬੱਸ ਅੱਡੇ ਲਈ ਬਹੁਤ ਇੱਕ ਹਫ਼ਤਾ 10 ਦਿਨ ਅਸੀਂ ਉੱਥੇ ਗੇੜੇ ਕੱਢਦੇ ਰਹੇ, ਪਰ ਸਾਨੂੰ ਪਤਾ ਨਹੀਂ ਲੱਗਿਆ ਉੱਥੇ।
ਹਾਂ ਹਾਂ। ਅੱਛਾ।
ਅਤੇ ਇੱਦੋਂ ਬਾਅਦ 'ਚ ਫਿਰ ਅਸੀਂ ਪੁਲਿਸ ਰਿਪੋਰਟ ਕੀਤੀ, ਫਿਰ ਅਖਬਾਰ 'ਚ ਵੀ ਕਢਾਇਆ ਅਤੇ ਹੋਰ ਵੀ ਗੁਰਦੁਆਰੇ ਵੀ ਗਏ ਅਸੀਂ ਅੰਮ੍ਰਿਤਸਰ, ਅਤੇ ਇੱਥੇ ਆਪਣੇ ਲਾਤੋਂ ਖੁਰਦ ਸੀਗਾ ਪਿੰਡ, ਉੱਥੇ ਵੀ ਸਾਨੂੰ ਥੋੜ੍ਹੀ ਪਤਾ ਲੱਗਿਆ ਸੀ ਵੀ ਸ਼ਾਇਦ, ਅਤੇ ਉੱਥੇ ਸਾਰੇ ਗਏ ਸੀ ਪਰ ਉਹ ਨਿਕਲੀ ਸੀ।
ਹੂੰ। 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 ਹੂੰ।
ਅਤੇ ਇਸੇ ਕਰਕੇ ਫਿਰ ਸਾਨੂੰ ਲੱਗਿਆ ਵੀ ਹੁਣ ਮਿਲਣ ਦੀ ਉਮੀਦ ਨਹੀਂ ਹੈਗੀ ਕੋਈ।
ਹੂੰ।
ਇਹ ਤੋਂ ਬਾਅਦ 'ਚ ਫਿਰ ਜਦੋਂ ਜਮਾਂ ਹੀ ਨਹੀਂ ਪਤਾ ਲੱਗਾ, ਫਿਰ ਅਸੀਂ ਉਮੀਦ ਹੀ ਛੱਡਤੀ ਵੀ ਸ਼ਾਇਦ ਲੱਗਦਾ ਵੀ ਹੁਣ ਕਿਤੇ ਹੈ ਨਹੀਂ ਗੀ ਇੱਥੇ।
ਹੂੰ।
ਫਿਰ ਜਦੋਂ ਇਹਨਾਂ ਨੇ ਸਾਨੂੰ ਪਰਸੋਂ ਪਤਾ ਲੱਗਿਆ ਸੀ ਵੀ ਜਦੋਂ ਵੀਡੀਓ ਪਾਈ ਹੈ, ਫਿਰ ਸਾਨੂੰ ਪਤਾ ਲੱਗਿਆ ਸੀ ਜਦੋਂ ਇਹਨਾਂ ਨੇ ਫੋਟੋ ਪਾਈ, ਜਦੋਂ ਇਹ ਪਛਾਣ ਲਈ ਸੀ।
ਹੂੰ। ਹੂੰ। ਹੂੰ।
ਹਾਂ, ਮੇਰਾ ਨਾਮ ਲਿਆ ਸੀ ਇਹਨੇ ਪਹਿਲਾਂ। ਅਤੇ ਮਾਂ ਹੈ
ਯਾਨੀ ਕਿ ਤੁਸੀਂ ਆਪਣੇ ਵੱਲੋਂ ਇਹਨੂੰ ਸਮਝ ਲਿਆ ਕਿ ਦੁਨੀਆ ਤੇ ਨਹੀਂ ਹੈ।
ਹਾਂਜੀ ਹਾਂਜੀ, ਅਜੇ ਤੱਕ
ਨਹੀਂ, ਸਾਨੂੰ ਤਾਂ ਮਤਲਬ ਹੀ ਨਹੀਂ ਸੀ ਉਮੀਦ ਵੀ ਮਤਲਬ ਹੁਣ ਹੈ ਹੀ ਨਹੀਂ ਸੀ। 13 ਸਾਲ ਤਾਂ ਹੋ ਗਏ, ਦੇਖੋ ਕਿੰਨਾ ਟਾਈਮ ਹੋ ਗਿਆ, ਸਾਨੂੰ ਉਮੀਦ ਨਹੀਂ ਸੀਗੀ ਵੀ ਹੁਣ ਮਿਲ ਜੂਗਾ।
ਹਾਂ ਹਾਂ। ਹੂੰ ਹੂੰ।
ਅਤੇ ਤੁਹਾਡਾ ਬਹੁਤ ਧੰਨਵਾਦੀ ਹਾਂ ਤੁਹਾਡਾ, ਜਿਹੜਾ ਸਾਨੂੰ ਇੱਥੇ ਤੱਕ ਪਹੁੰਚਾ ਤਾ ਧੰਨਵਾਦ।
13 ਸਾਲ ਬਾਅਦ ਤੁਹਾਡੀ ਭੈਣ ਜਿਹੜੀ ਤੁਹਾਨੂੰ ਅੱਜ ਮਿਲੀ ਹੈ, ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਹੈ, ਸਾਨੂੰ ਤਾਂ ਉਮੀਦ ਹੀ ਨਹੀਂ ਸੀਗੀ ਵੀ ਸਾਨੂੰ ਇਹ ਮਿਲ ਜੂਗੀ।
ਸਾਨੂੰ ਤਾਂ ਉਮੀਦ ਹੀ ਨਹੀਂ
ਇੱਕ ਥੋੜ੍ਹੀ ਮਤਲਬ ਲੱਗਦੀ ਸੀਗੀ ਵੀ ਮਤਲਬ ਜਿਵੇਂ ਇਹਦੇ ਦਿਮਾਗ 'ਤੇ ਲੋਡ ਪੈ ਗਿਆ, ਇਕੱਲੀ ਆਈ ਸੀ, ਜਿਵੇਂ ਦਿਮਾਗ 'ਤੇ ਲੋਡ ਪੈਣ ਕਰਕੇ ਭੁੱਲ ਹੀ ਗਈ ਸਾਨੂੰ। ਵੀ ਹੁਣ ਤਾਂ ਸਾਨੂੰ ਬਹੁਤ ਪਤਾ ਲੱਗ ਗਿਆ ਵੀ ਮੇਰਾ ਨਾਂ ਜਾਣਦੇ ਨੇ, ਪਿੰਡ ਦਾ ਨਾਂ ਜਾਣਦੀ ਨਹੀਂ, ਮਤਲਬ ਹੀ ਨਹੀਂ ਸਾਨੂੰ ਵੀ ਪਿੰਡ ਦਾ ਨਾਂ ਜਾਣੂਗੀ, ਮੇਰਾ ਨਾਂ ਜਾਣੂਗੀ ਤੇ ਭੂਆ ਦਾ ਨਾਂ ਜਾਣਦੀ, ਉਹਦੇ ਬੱਚਾ ਨਾਂ ਜਾਣਦੀ ਆ, ਤੇਰੇ ਪਿੰਡ ਦੱਸਿਆ ਸਹੀ ਹੈ ਨੇ। ਕੁਝ ਚੀਜ਼ਾਂ ਹੈਗੀਆਂ ਜਿਹੜੀ ਨੂੰ ਨਹੀਂ ਲੱਗਦਾ ਕੁਛ।
ਕਿਸ ਤਰ੍ਹਾਂ ਦੇਖਦੇ ਹੋ ਕਿ 13 ਸਾਲ ਪਿੰਗਲਵਾੜਾ ਸੰਸਥਾ ਵੱਲੋਂ ਇਹਨਾਂ ਦੀ ਦਵਾਈ ਚਲਾਈ ਗਈ, ਇਲਾਜ ਕੀਤਾ ਗਿਆ, ਠੀਕ ਕਰਕੇ ਤੁਹਾਨੂੰ ਸਮਾਇਆ ਜਾ ਰਿਹਾ?
ਹਾਂਜੀ, ਅਸੀਂ ਤਾਂ ਬਹੁਤ ਖੁਸ਼ੀ ਮਨਾਉਂਦੇ ਹਾਂ ਵੀ ਤੁਹਾਡੇ ਬਹੁਤ ਧੰਨਵਾਦੀ ਹਾਂ ਜਿਹੜਾ ਤੁਸੀਂ ਇੰਨਾ ਚਿਰ ਇਹਨਾਂ ਸਾਂਭਿਆ, ਇੰਨੀ ਤੁਸੀਂ ਦੇਖਭਾਲ ਕੀਤੀ, ਠੀਕ ਆ, ਠੀਕ ਹੈ ਨਾ? ਹਾਂ।
ਵੀਰ ਜੀ, ਮੇਰਾ ਨਾਮ ਰਿਟਾਇਰ ਹੌਲਦਾਰ ਹਰਬੰਸ ਸਿੰਘ ਹੈ ਜੀ, ਪਿੰਡ ਗਲਵੱਟੀ।
ਕੀ ਕਹਿਣਾ ਜੀ, ਜਿਹੜੇ ਦੇਖੋ 12 ਸਾਲ ਬਾਅਦ ਜੋ ਮਹਿਲਾ ਠੀਕ ਹੋ ਕੇ ਆਪਣੇ ਘਰੇ ਜਾ ਰਹੇ ਹੋ?
ਦੇਖੋ ਜੀ, ਪਹਿਲਾਂ ਤਾਂ ਮੈਨੂੰ ਬੜੀ ਖੁਸ਼ੀ ਹੈ ਮੇਰੇ ਵੱਲੋਂ, ਪਰਿਵਾਰ ਵੱਲੋਂ। ਰਹੀ ਗੱਲ ਖਾਸ ਇਹ, ਬਾਈ ਜੀ ਨੇ ਪਰਸੋਂ ਮੇਰੀ ਡਿਊਟੀ ਲਾਈ ਸੀ। ਅਸੀਂ ਕਾਫੀ ਪਰਿਵਾਰਕ ਤੌਰ ਤੇ ਦਰਬਾਰ ਸਿਰਸਾ ਨਾਲ ਸੰਬੰਧ ਰੱਖਦੇ ਹਾਂ, ਮੁਲਾਜ਼ਮ ਲਾਈਨ ਕਰਕੇ ਸਾਡੇ ਸੰਪਰਕ ਹੁੰਦੇ ਰਹਿੰਦੇ ਨੇ। ਇਹਨਾਂ ਪਰਸੋਂ ਮੇਰੀ ਡਿਊਟੀ ਲਾਈ ਕਿ ਤੁਸੀਂ ਖੰਨੇ ਦੇ ਨੇੜੇ ਰਹਿੰਦੇ ਹੋ, ਵੀ ਆਹ ਚੀਜ਼ ਦਾ ਪਤਾ ਕਰੋ। ਮੈਨੂੰ ਇਹਨਾਂ ਤੱਕ ਪਹੁੰਚਣ ਲਈ ਜ਼ਿਆਦਾ ਨਹੀਂ, ਮੈਨੂੰ 60 ਫੋਨ ਕਰਨੇ ਪਏ ਜੀ। ਕਈ ਜਗ੍ਹਾ ਝਿੜਕਾਂ ਮਿਲੀਆਂ, ਕਈ ਜਗ੍ਹਾ ਫੋਨ ਕੱਟਣੇ ਵੀ ਮਿਲੇ, ਕਈ ਜਗ੍ਹਾ ਮੈਨੂੰ ਮੇਰੇ ਦੋਸਤ ਫੌਜੀਆਂ ਦਾ ਨੈਟਵਰਕ ਸਾਡਾ ਬਹੁਤ ਹੁੰਦਾ, ਕਈ ਜਗ੍ਹਾ ਮੈਨੂੰ ਕਾਫੀ ਪਰੇਸ਼ਾਨੀ ਮਿਲੀ, ਪਰ ਮੈਂ ਆਪਦੀ ਹਿੰਮਤ ਨਹੀਂ ਛੱਡੀ। ਅਖੀਰ ਮੇਰੀ ਹਿੰਮਤ ਅੱਜ ਰੰਗ ਲਿਆਈ, ਤੁਹਾਡੇ ਸਾਹਮਣੇ ਖੜੇ ਹਾਂ। ਮੈਂ ਧੰਨਵਾਦ ਕਰਦਾ ਸਾਡੇ ਇੰਸਪੈਕਟਰ ਸਾਹਿਬ ਦਾ। ਮੈਂ ਕਹਿੰਦਾ ਮੇਰੇ ਇਹਦਾ ਪਿਆਰ ਬੜਾ ਵਧੀਆ। ਪਹਿਲੀ ਡਿਊਟੀ ਲਈ ਪਰਿਵਾਰ ਨੇ ਇਹਨਾਂ ਦੀ, ਮੈਂ ਸਿਰੇ ਚੜ੍ਹ ਗਈ। ਮੈਨੂੰ ਆਪਦੇ ਆਪ ਨੂੰ ਖੁਸ਼ੀ ਹੈ, ਬਾਕੀ ਇਹ ਪਰਿਵਾਰ ਨੂੰ ਮਿਲਿਆ। ਮੈਂ ਕਹਿੰਦਾ ਜਿਉਂਦੇ ਜੀ ਇਹਨਾਂ ਨੂੰ ਵਿਛੜੀ ਹੋਈ ਰੂਹ 12 13 ਸਾਲ ਬਾਅਦ ਮਿਲ ਗਈ। ਪਤਾ ਨਹੀਂ ਕਈ ਇਹਨਾਂ ਦੇ ਸਗੇ ਸੰਬੰਧੀਆਂ 'ਚ, ਭਾਈਚਾਰੇ 'ਚ ਕਿੰਨੇ ਅੱਜ ਸ਼ਾਇਦ ਦੇਸੀ ਘਿਓ ਦੇ ਦੀਵੇ ਜਗਣੇ ਚਾਹੀਦੇ ਨੇ। ਮੇਰੇ ਵੱਲੋਂ ਤਾਂ ਮੇਰਾ ਸੰਦੇਸ਼ ਹੈ ਤੁਹਾਡੇ ਰਾਹੀਂ ਹਰ ਇੱਕ ਨੂੰ, ਮਾਨਵਤਾ ਦੀ ਸੰਭਾਲ ਕਰੋ, ਮਾਨਵਤਾ ਦੀ ਸੇਵਾ ਕਰੋ, ਮਾਤਾ ਪਿਤਾ ਦਾ ਸਤਿਕਾਰ ਕਰੋ, ਡਿੱਗੇ ਨੂੰ ਚੱਕੋ।